Max twenty four Punjab news channel ਦੇਖਦੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਾਡੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰੋ ਤਾਂ ਜੋ ਸਾਡੀਆਂ ਆਉਣ ਵਾਲੀਆਂ ਨਵੀਆਂ ਤੇ ਤਾਜ਼ੀਆਂ ਖਬਰਾਂ ਤੁਹਾਡੇ ਤੱਕ ਪਹੁੰਚ ਰਹਿਣ। ਅੰਮ੍ਰਿਤਸਰ ਦੇ ਪੁਲਿਸ ਕਮਿਸ਼ਨਰ ਗੁਰਪ੍ਰੀਤ ਸਿੰਘ ਭੁੱਲਰ ਜੀ ਦੇ ਦਿਸ਼ਾ ਨਿਰਦੇਸ਼ਾਂ ਤੇ ਮਾੜੇ ਅਨਸਰਾਂ ਤੇ ਲੁੱਟਾਂ ਖੋਹਾਂ, ਚੋਰੀ ਦੀਆਂ ਵਾਰਦਾਤਾਂ ਨੂੰ ਅੰਜਾਮ ਦੇਣ ਵਾਲਿਆਂ ਖਿਲਾਫ ਵਿਸ਼ੇਸ਼ ਮੁਹਿੰਮ ਤਹਿਤ ਥਾਣਾ ਸਿਵਲ ਲਾਈਨ ਅਤੇ ਥਾਣਾ ਰਣਜੀਤ ਐਵਨਿਊ ਦੀ ਪੁਲਿਸ ਨੂੰ ਇੱਕ ਵੱਡੀ ਕਾਮਯਾਬੀ ਹਾਸਲ ਹੋਈ ਹੈ। ਇਸ ਮੌਕੇ ਜਾਣਕਾਰੀ ਦਿੰਦੇ ਹੋਏ ਏਡੀਸੀਪੀ ਪ੍ਰਭਜੋਤ ਸਿੰਘ ਵਿਰਕ ਨੇ ਮੀਡੀਆ ਨੂੰ ਦੱਸਿਆ ਕਿ ਥਾਣਾ ਸਿਵਲ ਲਾਈਨ ਦੀ ਪੁਲਿਸ ਵੱਲੋਂ ਲੁੱਟਾਂ ਖੋਹਾਂ ਤੇ ਚੋਰੀ ਦੀਆਂ ਵਾਰਦਾਤਾਂ ਨੂੰ ਅੰਜਾਮ ਦੇਣ ਵਾਲੇ ਦੋ ਨੌਜਵਾਨਾਂ ਨੂੰ ਕਾਬੂ ਕੀਤਾ ਗਿਆ ਹੈ, ਜਿਨ੍ਹਾਂ ਕੋਲੋਂ ਚੋਰੀ ਦੇ ਛੇ ਮੋਟਰਸਾਈਕਲ, ਦੋ ਐਕਟਿਵਾ, ਪੰਜ ਮੋਬਾਈਲ ਫੋਨ ਬਰਾਮਦ ਕੀਤੇ ਗਏ ਹਨ। ਪੁਲਿਸ ਅਧਿਕਾਰੀਆਂ ਨੇ ਦੱਸਿਆ ਕਿ ਇਹਨਾਂ ਨੂੰ ਮਾਨਯੋਗ ਅਦਾਲਤ ਵਿੱਚ ਪੇਸ਼ ਕਰ ਇਹਨਾਂ ਦਾ ਰਿਮਾਂਡ ਹਾਸਲ ਕੀਤਾ ਜਾ ਰਿਹਾ ਹੈ, ਜਿੱਥੇ ਕਿ ਰਿਮਾਂਡ ਦੌਰਾਨ ਹੋਰ ਵੀ ਖੁਲਾਸੇ ਹੋਣ ਦੀ ਸੰਭਾਵਨਾ ਹੈ। ਪੁਲਿਸ ਅਧਿਕਾਰੀਆਂ ਨੇ ਦੱਸਿਆ ਕਿ ਇਹਨਾਂ ਦੋਨਾਂ ਦੇ ਖਿਲਾਫ ਪਹਿਲਾਂ ਵੀ ਕਈ ਵੱਖ-ਵੱਖ ਥਾਣਿਆਂ ਵਿੱਚ ਮਾਮਲੇ ਦਰਜ ਸਨ। ਤੁਸੀਂ ਵੀ ਦੇਖੋ ਕਿ ਇਹ ਪੂਰਾ ਮਾਮਲਾ। ਅੰਮ੍ਰਿਤਸਰ ਤੋਂ ਵਿਸ਼ੇਸ਼ ਰਿਪੋਰਟ।
ਅੱਜ ਦੀ ਜਿਹੜੀ ਪ੍ਰੈਸ ਕਾਨਫਰੰਸ ਹੈ, ਇਹ ਅਸੀਂ ਦੋ ਮੁਕੱਦਮਿਆਂ ਦੇ ਸਬੰਧ ਦੇ ਵਿੱਚ ਕਰ ਰਹੇ ਹਾਂ। ਇਹਦੇ ਵਿੱਚ ਇੱਕ ਜਿਹੜਾ ਮੁਕੱਦਮਾ ਤੇਰਾਂ ਨੰਬਰ ਹੈਗਾ, ਇਹ ਅਸੀਂ ਤਿੰਨ ਸੌ ਸੱਤ, ਚਾਰ ਸੌ ਸਤਾਈ, ਪੰਜ ਸੌ ਛੇ, ਚੌਂਤੀ ਤੇ ਆਰਮਜ਼ ਐਕਟ ਦੇ ਵਿੱਚ ਦਰਜ ਕੀਤਾ ਸੀਗਾ ਅ, ਥਾਣਾ ਰਣਜੀਤ ਐਵਨਿਊ ਦੇ ਵਿੱਚ। ਇਹ ਇਹ ਅੱਠ ਤਰੀਕ ਨੂੰ ਹੈਗਾ। ਇਹਦੇ ਵਿੱਚ ਇੱਕ ਰਵਿੰਦਰ ਸਿੰਘ ਅਸੀਂ ਫੜਿਆ ਸੀਗਾ ਮੁੰਡਾ ਅੱਠ ਤਰੀਕ ਨੂੰ। ਨਵਕਰਨ ਸਿੰਘ ਜਿਹਨੇ ਗੋਲੀ ਚਲਾਈ ਸੀਗੀ ਇਸ ਵਿੱਚ, ਜਿਹੜਾ ਮੇਨ ਅਕਿਊਜ਼ਡ ਹੈਗਾ ਇਹਦੇ ਵਿੱਚ, ਉਹਨੂੰ ਵੀ ਗ੍ਰਿਫਤਾਰ ਕੀਤਾ ਤੇ ਉਹਦੇ ਕੋਲੋਂ ਇੱਕ ਜਿਹੜਾ ਹੈਗਾ ਆਪਣਾ ਅ, ਬੱਤੀ ਬੋਰ ਦਾ ਅਸੀਂ ਪਿਸਟਲ ਤੇ ਦੋ ਜਿੰਦਾ ਕਾਰਤੂਸ ਜਿਹੜੇ ਆ ਉੱਥੋਂ ਰਿਕਵਰ ਕੀਤੇ ਆ। ਔਰ ਇਹ ਜਿਹੜੇ ਹੈਗੇ ਆ ਕੇਸ ਇਸ ਤਰੀਕੇ ਨਾਲ ਜਿਹੜਾ ਤਿੰਨ ਸੌ ਸੱਤ ਦਾ ਮੇਨ ਅਕਿਊਜ਼ਡ ਵਾਂਟਡ ਸੀਗਾ, ਜਿਸ ਨੇ ਫਾਇਰ ਕੀਤਾ ਸੀ, ਮੇਨ ਅਕਿਊਜ਼ਡ ਨੂੰ ਅਸੀਂ ਗ੍ਰਿਫਤਾਰ ਕਰ ਲਿਆ। ਸੈਕੰਡ ਜਿਹੜਾ ਸਾਡਾ ਕੇਸ ਹੋਇਆ, ਇਹ ਅਸੀਂ ਅ, ਸਾਡਾ ਹੈਗਾ ਮੁਕੱਦਮਾ ਨੰਬਰ ਸਤਾਰਾਂ ਸਿਵਲ ਲਾਈਨ ਦਾ ਵਿੱਚ। ਇਹਦੇ ਵਿੱਚ ਅਸੀਂ ਦੋ ਵਿ- ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਗਿਆ। ਇੱਕ ਹੈਗਾ ਸੰਨੀ ਤੇ ਦੂਸਰਾ ਗੁਰਪ੍ਰੀਤ। ਜਿਹੜਾ ਸੰਨੀ ਹੈਗਾ ਲੋਪੋਕੇ ਦਾ ਰਹਿਣ ਵਾਲਾ ਤੇ ਜਿਹੜਾ ਗੁਰਪ੍ਰੀਤ ਸਿੰਘ ਹੈਗਾ, ਇਹ ਪਿੰਡ ਮਜੀਠੇ ਦਾ ਰਹਿਣ ਵਾਲਾ ਆ। ਇਹਨਾਂ ਦੇ ਕੋਲੋਂ ਅਸੀਂ ਛੇ ਮੋਟਰਸਾਈਕਲ, ਦੋ ਐਕਟਿਵਾ ਤੇ ਪੰਜ ਮੋਬਾਈਲ ਜਿਹੜੇ ਹੈਗੇ ਆ ਬਰਾਮਦ ਕੀਤੇ ਹੈਗੇ ਨੇ। ਇਹ ਇਹਦੇ ਵਿੱਚ ਜਿਹੜਾ ਹੈਗਾ ਸੰਨੀ ਹੈਗਾ, ਇਹਦੇ ਉੱਤੇ ਆਲਰੇਡੀ ਜਿਹੜੇ ਹੈਗੇ ਆ ਤਿੰਨ ਮੁਕੱਦਮੇ ਦਰਜ ਹੈਗੇ ਨੇ ਔਰ ਜਿਹੜਾ ਆਪਣਾ ਗੁਰਪ੍ਰੀਤ ਹੈਗਾ, ਇਹਦੇ ਉੱਤੇ ਇੱਕ ਮੁਕੱਦਮਾ ਦਰਜ ਹੈਗਾ।
ਸਰ, ਕਿੱਥੋਂ ਚੋਰੀ ਕਰਦੇ ਸੀ, ਕੋਈ ਦੱਸਿਆ ਉਹਨਾਂ ਨੇ?
ਜਿਹੜੇ ਵੱਖ-ਵੱਖ ਅੰਮ੍ਰਿਤਸਰ ਦੇ ਸ਼ਹਿਰਾਂ ਦੇ ਵਿੱਚੋਂ ਵੱਖ-ਵੱਖ ਥਾਵਾਂ ਤੋਂ ਇਹਨਾਂ ਨੇ ਜਿਹੜੇ ਹੈਗੇ ਆ ਚੋਰੀ ਕੀਤੇ ਗਏ ਨੇ। ਇਹ ਜਿਹੜੇ ਇਹਨਾਂ ਦੇ ਅਹ, ਮੋਟਰਸਾਈਕਲ ਹੈਗੇ ਨੇ ਜੀ, ਜਿਨ੍ਹਾਂ ਨੂੰ ਅਸੀਂ ਅਹ, ਹੁਣ ਜਲਦੀ ਹੀ ਜਿਹੜਾ ਇਹਨਾਂ ਦੀ ਜਿਹੜੀ ਇੰਜਨ ਨੰਬਰ, ਚੈਸੀ ਨੰਬਰ ਵੇਖ ਕੇ ਜਿਹੜੇ ਕੰਸਰਨ ਥਾਣੇ 'ਚ ਚੋਰੀ ਹੋਇਆ, ਉਹਨਾਂ ਦਾ ਇੰਟੀਮੇਸ਼ਨ ਕਰਕੇ ਜ਼ਰੂਰ।
ਲੋਕਾਂ ਨੂੰ ਵਾਪਸ ਦਵਾਏ ਜਾਣਗੇ?
ਬਿਲਕੁਲ ਜੀ, ਮੈਂ, ਅਹ, ਮੰਨ
ਤੇ ਮੋਬਾਈਲ ਵੀ ਸਰ ਇਹਨਾਂ ਦੇ ਅਹ, ਕਿੱਥੋਂ ਕਿੱਥੋਂ?
ਮੋਬਾਈਲ ਜਿਹੜੇ ਹੈਗੇ ਆ ਵੱਖ-ਵੱਖ ਥਾਵਾਂ ਤੋਂ ਖੋਹੇ ਗਏ ਹੈਗੇ ਨੇ ਤੇ ਇਹ ਵੀ ਜਿਹੜੇ ਹੈਗੇ ਆ ਸਾਰੇ ਅੰਮ੍ਰਿਤਸਰ ਦੇ ਵਿੱਚੋਂ ਹੀ ਹੈਗੇ ਨੇ। ਇਹਨਾਂ ਨੂੰ ਜਿੱਥੇ-ਜਿੱਥੇ ਖੋਹਿਆ ਗਿਆ ਹੈਗਾ, ਜਿਹੜੀ ਜਿਹੜੀ ਐਫ ਆਈ ਆਰ ਦੇ ਵਿੱਚ ਹੈਗਾ ਉੱਥੇ।
ਕੋਈ ਹਥਿਆਰ ਵੀ ਤੌਰ ਤੇ ਖੋਹੇ ਹਥਿਆਰ ਵੀ?
ਜੀ? ਨਹੀਂ, ਇਹਨਾਂ ਦੇ ਬੇਸਿਕਲੀ ਹੁਣ ਤੱਕ ਜਿਹੜੇ ਸ- ਪੁੱਛਗਿੱਛ ਦੇ ਸਾਹਮਣੇ ਆਇਆ, ਇਹ ਜਿਹੜਾ ਹੈਗਾ ਸ- ਤੁਰੇ ਜਾਂਦੇ ਕੋਈ ਫੋਨ ਸੁਣ ਰਿਹਾ, ਮੋਟਰਸਾਈਕਲ ਦੇ ਮਗਰੋਂ ਆਏ, ਸਨੈਚ ਕਰਕੇ ਲੈ ਗਏ ਹੋਏ।
ਸਰ, ਵੇਚਦੇ ਸੀ ਕਿਸੇ
ਨੈਚੁਰਲੀ ਜਿਹੜੇ ਮੋਬਾਈਲਸ ਹੁੰਦੇ ਨੇ ਇਸ ਤਰੀਕੇ ਦੇ ਨਾਲ ਜਿਹੜੇ ਅੱਜ ਕੱਲ੍ਹ ਕਿਉਂਕਿ ਟੈਕਨੋਲੋਜੀ ਦੇ ਨਾਲ ਇਹ ਟਰੇਸ ਹੋ ਜਾਂਦੇ ਨੇ ਮੋਬਾਈਲ, ਇਸ ਕਰਕੇ ਜਿਹੜੇ ਹੈਗੇ ਆ ਮੋਬਾਈਲਾਂ ਨੂੰ ਕਈ ਵਾਰੀ ਜਿਹੜੀ ਹੈਗੀ ਆ ਜਿਹੜੀ ਗ੍ਰੇ ਮਾਰਕੀਟ ਹੁੰਦੀ ਆ ਉਹਦੇ ਵਿੱਚ ਵੇਚ ਦਿੰਦੇ, ਜਿਹਦੇ ਅੱਗੇ ਸਪੇਅਰ ਪਾਰਟਸ ਜਿਹੜੇ ਆ ਵਰਤੇ ਜਾਂਦੇ ਆ। ਬਟ ਇਹ ਹਜੇ ਤੱਕ ਜਿਹੜੀ ਗੱਲ ਹੈਗੀ ਆ ਵੈਰੀਫਾਈ ਕਰਨੀ ਬਾਕੀ ਹੈਗੀ ਆ, ਉਹ ਵੈਰੀਫਾਈ ਕਰਕੇ ਫਿਰ ਅੱਗੇ ਕਰ।
ਤੇ ਮੋਟਰਸਾਈਕਲ ਜਿਹੜੇ?
ਮੋਟਰਸਾਈਕਲ ਦਾ ਚੋਰੀ ਦੇ ਹੈਗੇ ਨੇ।
ਮੋਟਰਸਾਈਕਲ ਵੀ ਚੋਰੀ ਕਰਦੇ?
ਜੀ ਜੀ।
ਸਰ, ਕਿੰਨੀ ਦੇਰ ਤੋਂ ਕਰ ਰਹੇ ਸੀ, ਕੁਝ ਪਤਾ ਲੱਗਾ?
ਦੇਖੋ ਜੀ, ਜਿਸ ਤਰ੍ਹਾਂ ਦਾ ਇਹਨਾਂ ਦਾ ਸਭ ਤੋਂ ਪਹਿਲਾ ਮੁਕੱਦਮਾ ਇਹਨਾਂ ਦਾ ਦੋ ਹਜ਼ਾਰ ਵੀਹ ਦਾ ਦਰਜ ਹੋਇਆ ਹੋਇਆ ਸੰਨੀ ਦਾ ਹੈਗਾ ਜਾਂ ਉਹ ਵੀ ਤਿੰਨ ਸੌ ਉਨਾਸੀ ਬੀ ਦਾ ਹੈਗਾ। ਸੋ ਇਹ ਆਪਾਂ ਕਹਿ ਸਕਦੇ ਹਾਂ ਕਿ ਇਹਦਾ ਜਿਹੜਾ ਟਰੈਕ ਰਿਕਾਰਡ ਹੈਗਾ ਆ ਪਿਛਲੇ ਚਾਰ ਸਾਲ ਤੋਂ ਜਿਹੜਾ ਇਹ ਇੱਕ ਕ੍ਰਿਮੀਨਲ ਐਕਟੀਵਿਟੀਜ਼ ਦੇ ਵਿੱਚ ਜਿਹੜਾ ਇਨਵੋਲਵ।
ਇਸ ਸਮੇਂ ਤੋਂ ਠੱਲ ਪਏਗੀ ਜੀ, ਇਹਦੇ ਨਾਲ ਕਾਫੀ ਚੋਰੀਆਂ ਹੋ ਰਹੀਆਂ ਸੀ।
ਹਾਂਜੀ, ਦੇਖੋ ਇਹਦੇ ਨਾਲ ਕਾਫੀ ਬਰਾਮਦੀ ਹੋਈ ਆ, ਸਾਡੇ ਛੇ ਮੋਟਰਸਾਈਕਲ, ਦੋ ਐਕਟਿਵਾ ਤੇ ਪੰਜ ਮੋਬਾਈਲ ਹੋਏ ਨੇ। ਇਹਨਾਂ ਕਾਫੀ ਜਿਹੜੀ ਹੈਗੀ ਆ ਸਾਡੀ ਹੈਵੀ ਰਿਕਵਰੀ।
ਸਰ, ਰਿਮਾਂਡ ਵਗੈਰਾ ਦਿੱਤਾ ਗਿਆ ਇਹਨਾਂ ਦਾ?
ਹਾਂਜੀ ਜੀ, ਰਿਮਾਂਡ ਲੈ ਰਿਮਾਂਡ ਹਰੇ ਪੇਸ਼ ਕਰ ਰਹੇ ਹਾਂ ਜੀ।
ਰਿਮਾਂਡ ਵਗੈਰਾ ਕਿੰਨੇ ਦਿਨ ਦਾ ਰਿਮਾਂਡ? ਤੇ ਦੂਸਰੇ
ਤੇ ਸਰ, ਹੋਰ ਕੋਈ ਰਿਕਵਰੀ ਇਹਨਾਂ ਕੋਲ, ਕੋਈ ਇਹਦੇ ਹੋਰ ਸਾਥੀ?